ਸੋ ਅਸੀਂ SDM ਸਾਹਿਬ ਕੋਲ ਵੀ ਗਏ ਆ, DC ਸਾਹਿਬ ਤੱਕ ਪਹੁੰਚ ਵੀ ਕੀਤੀ ਆ, ਤੇ ਉਹਨਾਂ ਸਾਰਿਆਂ ਨੇ ਸਾਨੂੰ, ਅਸੀਂ ਜਦੋਂ ਵੀ ਜਾਂਦੇ, ਵਿਸ਼ਵਾਸ ਦਿਵਾਉਂਦੇ ਆ ਕਿ ਜਿਹੜੇ ਤੁਹਾਡੀ ਮੰਗ ਆ ਇਹ ਬਿਲਕੁਲ ਜਾਇਜ਼ ਆ ਔਰ ਤੁਹਾਨੂੰ ਜਿਹੜਾ ਪੁਲ ਦੇ ਥੱਲਿਓਂ ਦੀ 7-8 ਫੁੱਟ ਦਾ ਰਸਤਾ ਦਿੱਤਾ ਜਾਊਗਾ। ਪਰ ਪਤਾ ਨਹੀਂ ਵੀਰੋ ਕੀ ਗੱਲ ਆ, ਇਹ ਸਾਨੂੰ ਹਰ ਵਾਰੀ ਮਿੱਠੀ ਗੋਲੀ ਦੇ ਕੇ ਤੋਰ ਦਿੰਦੇ ਆ। 18 ਮਹੀਨਿਆਂ ਤੋਂ ਅਸੀਂ ਇਹਨਾਂ ਦੇ ਕੋਲ ਜਾ ਜਾ ਸਾਡੀਆਂ ਜੁੱਤੀਆਂ ਘਸ ਗਈਆਂ, ਪਰ ਪ੍ਰਸ਼ਾਸਨ ਦੇ ਸਿਰ ਤੇ ਜੂੰ ਨਹੀਂ ਸਰਕਦੀ। ਕਿ ਜਿਵੇਂ ਤੁਸੀਂ ਵੀ ਹਰਪਾਲ ਵੀਰ ਜੀ ਸਵਾਲ ਕੀਤਾ ਹੈ ਕਿ ਸਾਡੇ ਪਿੰਡ ਰਸੂਲਪੁਰ ਦਾ ਜਿਹੜਾ ਰਾਜ ਸਭਾ ਮੈਂਬਰ ਸਤਨਾਮ ਸਿੰਘ ਸੰਧੂ ਸਾਹਿਬ, ਸਾਨੂੰ ਬਹੁਤ ਹੀ ਖੁਸ਼ੀ ਹੈ ਤੇ ਅਸੀਂ ਉਹਨੂੰ ਵਧਾਈ ਦਿੰਦੇ ਹਾਂ ਕਿ ਉਹ ਰਾਜ ਸਭਾ ਦੇ ਵਿੱਚ ਮੈਂਬਰ ਨੇ। ਪਰ ਪਤਾ ਨਹੀਂ ਕੀ ਗੱਲ ਹੈ, ਉਹਨਾਂ ਤੱਕ ਇਹ ਸਾਡੀ ਇਹ ਆਵਾਜ਼ ਜਿਹੜੀ ਪਹੁੰਚੀ ਹੈ ਕਿ ਨਹੀਂ ਪਹੁੰਚੀ। ਜੇਕਰ ਮੇਰੀ ਵੀਡੀਓ ਉਹਨਾਂ ਤੱਕ ਪਹੁੰਚਦੀ ਹੈ ਤੇ ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਆਪ ਜੀ ਦਾ ਹੀ ਪਿੰਡ ਆ, ਤੁਹਾਡਾ ਹੀ ਇੱਥੋਂ ਇਹ ਜਿਹੜਾ ਪਿਛੋਕੜ ਆ ਤੁਹਾਡਾ ਇਹ ਇਸ ਪਿੰਡ ਦੇ ਵਿੱਚ ਹੀ ਹੈ, ਕਿਉਂਕਿ ਮਾਂ ਪਿਓ ਵੀ ਤੁਹਾਡਾ ਇੱਥੇ ਰਹਿੰਦਾ ਹੈ, ਭਰਾ ਤੁਹਾਡਾ ਛੋਟਾ ਇੱਥੇ ਰਹਿੰਦਾ। ਸੋ ਆਪ ਜੀ ਨੂੰ ਇਹੀ ਬੇਨਤੀ ਹੈ, ਜੜ੍ਹਾਂ ਹੀ ਇੱਥੇ ਆ।
ਜੜ੍ਹਾਂ ਇੱਥੇ ਨੇ ਜੀ।
ਸੋ ਆਪ ਜੀ ਨੂੰ ਇਹੀ ਬੇਨਤੀ ਹੈ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਪਹੁੰਚਦੀ, ਸਾਡਾ ਸਾਥ ਦਿਓ। ਤੇ ਦੂਜੀ ਗੱਲ ਹਰਪਾਲ ਵੀਰ ਇਹ ਆ ਕਿ ਜਿਹੜਾ ਰੇਲਵੇ ਨੇ ਆ ਫਾਟਕ ਆ ਇਹ ਪੱਕੇ ਤੌਰ ਤੇ ਹੀ ਬੰਦ ਕੀਤਾ ਹੋਇਆ, ਨਾ ਇਹ ਵੀਰ ਜੀ ਖੋਲ੍ਹਦੇ ਨੇ। ਸੋ ਜਿਹੜੇ ਛੋਟੇ ਛੋਟੇ ਬੱਚੇ ਆ, ਜਿਵੇਂ ਆ ਤੁਸੀਂ ਬੱਚਾ ਦੇਖਦੇ ਪਏ ਹੋ 2 ਸਾਲ ਦਾ, 1.5-2 ਸਾਲ ਦਾ, ਇਹ ਆਂਗਣਵਾੜੀ ਸਕੂਲ ਦੇ ਵਿੱਚ ਪੜ੍ਹਦਾ ਹੈ। ਸੋ ਜਿਹੜਾ ਵੀਰੇ ਇੱਥੇ ਕਰਮਚਾਰੀ ਏ ਫਾਟਕ ਦੇ ਉੱਤੇ, ਉਹਨੂੰ ਕੋਈ ਸਿਰਦਰਦੀ ਨਹੀਂ ਗੀ, ਜੇ ਉਹਨੂੰ ਕੋਈ ਸਿਰਦਰਦੀ ਨਹੀਂ, ਇੱਥੇ ਕੋਈ ਹਾਦਸਾ ਹੋ ਜੇ, ਜੋ ਮਰਜ਼ੀ ਹੋ ਜੇ, ਕਿਉਂਕਿ ਉਹਨਾਂ ਵੱਲੋਂ ਪੱਕੇ ਤੌਰ ਤੇ ਫਾਟਕ ਬੰਦ ਕੀਤਾ ਗਿਆ ਹੈ। ਪਰ ਮਜਬੂਰੀ ਦੇ ਵਿੱਚ ਤੁਹਾਨੂੰ ਪਤਾ ਹੀ ਕਿ ਜਿਹੜੇ ਬੱਚੇ ਹੁੰਦੇ ਆ ਇਹਨਾਂ ਦਾ ਮਨ ਕੋਮਲ ਹੁੰਦਾ ਹੈ। ਜੇਕਰ ਇਹ 5-7 ਮਿੰਟ ਸਕੂਲ ਤੋਂ ਲੇਟ ਹੋ ਗਏ, ਇਹਨਾਂ ਆਪਦੇ ਵੱਲੋਂ ਜਲਦੀ ਜਲਦੀ ਰਸਤਾ ਲੰਘਣ ਦੀ ਕੋਸ਼ਿਸ਼ ਕਰਨੀ ਹੈ। ਤੇ ਤੁਸੀਂ ਦੇਖਿਆ ਹੀ ਹੈ ਕਿ ਕਿਵੇਂ ਬਿਜਲੀ ਵਾਲੀ ਟ੍ਰੇਨ ਵੀ ਚੱਲੀ ਹੈ। ਜੇ ਰੱਬ ਨਾ ਕਰੇ ਇਹ ਕਿਸੇ ਹਾਦਸੇ ਦਾ ਸ਼ਿਕਾਰ ਹੁੰਦਾ ਹੈ ਤੇ ਉਸ ਦਾ ਜ਼ਿੰਮੇਵਾਰ ਵੀਰੋ ਜਿਹੜਾ ਰੇਲਵੇ ਫਿਰੋਜ਼ਪੁਰ ਹੋਵੇਗਾ, ਕਿਉਂਕਿ ਅਸੀਂ ਵੀਰੋ ਗੇੜੇ ਮਾਰ-ਮਾਰ ਸਾਡੀਆਂ ਜੁੱਤੀਆਂ ਘਸ ਗਈਆਂ, ਪਰ ਇਹ ਵੀਰੋ ਸਾਡੀ ਸਾਰ ਨਹੀਂ ਲੈ ਰਹੇ। ਸੋ ਪਿੰਡ ਦਾ ਸ਼ਮਸ਼ਾਨ ਘਾਟ ਵੀ ਦੂਸਰੀ ਸਾਈਡ ਏ, ਸਰਕਾਰੀ ਸਕੂਲ ਵੀ, ਜ਼ਮੀਨਾਂ ਵੀ। ਇੱਕ ਪਿੰਡ ਦੇ ਵਿੱਚ ਤੁਸੀਂ ਪੂਰੇ ਪੰਜਾਬ ਦੇ ਵਿੱਚ ਵੀਰੋ ਚਲੇ ਜਾਓ, ਕਦੀ ਸੁਣਿਆ ਹੈ ਪਿੰਡ ਇੱਕ ਹੋਵੇ ਤੇ ਦੂਜੇ ਬੰਨੇ ਜਾਣ ਵਾਸਤੇ ਸਾਨੂੰ ਪੌੜੀਆਂ ਤੇ ਚੜ੍ਹ ਕੇ ਜਾਣਾ ਪਵੇ? ਸੋ ਮੈਂ ਇਹੀ ਹੀ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਜਿਹੜੀ ਪਿੰਡ ਦੀ ਏਕਤਾ ਹੈ ਇਹਨੂੰ ਤੁਸੀਂ ਤੋੜੋ ਨਾ, ਇਹਨੂੰ ਭੰਗ ਨਾ ਕਰੋ, ਏਕਤਾ ਨੂੰ ਬਣਾਈ ਰੱਖੋ। ਸੋ ਸਾਨੂੰ ਜਿਹੜਾ 8-10 ਫੁੱਟ ਦਾ ਥੱਲਿਓਂ ਦੀ ਜੋ ਰੇੜਾ ਰੂੜਾ ਲੰਘਣ ਵਾਸਤੇ ਰਸਤਾ ਦਿੱਤਾ ਜਾਵੇ,
ਅੰਡਰ ਬ੍ਰਿਜ ਦਿੱਤਾ ਜਾਵੇ ਜਿਵੇਂ ਆਪਾਂ ਵੇਖਦੇ ਹਾਂ।
ਬਿਲਕੁਲ ਬਾਜੀ ਬਿਲਕੁਲ, ਸਾਨੂੰ ਜਿਹੜਾ 8-10 ਫੁੱਟ ਦਾ ਅੰਡਰ ਬ੍ਰਿਜ ਦਿੱਤਾ ਜਾਵੇ, ਕਿਉਂਕਿ ਜਿਹੜੇ ਆ ਛੋਟੇ ਛੋਟੇ ਬੱਚੇ ਆ, ਨਾ ਕੋਈ ਇਹਨਾਂ ਨੂੰ ਮੁਸ਼ਕਲਾਂ ਆਵੇ ਔਰ ਨਾ ਕਿ ਕੋਈ ਜੇ ਕੋਈ ਮੰਨ ਲਓ ਸਾਡਾ ਬਜ਼ੁਰਗ ਆ ਜਾਂ ਕੋਈ ਬਜ਼ੁਰਗ ਮਾਤਾ ਹੈ, ਬਜ਼ੁਰਗ ਸਾਡੇ ਪਿੰਡ ਦੇ ਵਿੱਚੋਂ ਜੇਕਰ ਲੰਘਦੇ ਆ ਵੀ ਉਹਨਾਂ ਨੂੰ ਕੋਈ ਵੀ ਦਿੱਕਤ ਨਾ ਆ ਸਕੇ।
ਜੀ।
ਹਾਂਜੀ।
ਹਾਂਜੀ, ਸਾਡੇ ਨਾਲ ਕਿਸਾਨ ਆਗੂ ਹੋਰ ਵੀ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ।
ਹਾਂਜੀ, Akaal Channel, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੁੰਦੇ ਜੇ ਵੀ 18 ਮਹੀਨੇ ਸਾਹਿਬ
ਜੀ ਆਇਆਂ ਨੂੰ ਹਰਪਾਲ ਜੀ। ਇਹੀ ਕਹਿਣਾ ਚਾਹੁੰਦੇ ਆ ਜੀ, ਜੋ 18 ਮਹੀਨੇ ਤੋਂ ਪ੍ਰਧਾਨ ਜੀ ਸੁਖਦੇਵ ਸਿੰਘ ਜੀ ਰਾਈਆਂ ਵਾਲੇ ਦੀ ਪ੍ਰਧਾਨਗੀ ਦੇ ਵਿੱਚ ਧਰਨਾ ਚੱਲ ਰਿਹਾ, ਉਹ ਧਰਨੇ ਨੂੰ ਬੂਰ ਪੈਣਾ ਚਾਹੀਦਾ।
ਜੀ,
ਕਟਾਰੀਆ ਸਾਹਿਬ ਨੂੰ ਵੀ ਮਿਹਨਤ ਕਰਨੀ ਚਾਹੀਦੀ। ਕਟਾਰੀਆ ਸਾਹਿਬ ਇੱਥੇ ਆਏ ਪਹਿਲੇ ਦਿਨ ਜ਼ਰੂਰ ਵਿਸ਼ਵਾਸ ਦੇ ਕੇ ਗਏ ਜਿਹੜੇ, ਲੇਕਿਨ ਉਹਨਾਂ ਨੇ ਨਾ ਜਿਵੇਂ ਪਿੰਡ ਨੂੰ ਅਣਗੌਲੇ ਕੀਤਾ ਹੋਇਆ ਵੀ ਉਹਨਾਂ ਨੇ ਸਾਰ ਨਹੀਂ ਲਈ।
ਵੀ 18 ਮਹੀਨੇ ਜੇ ਸ਼ਾਂਤਮਈ ਹੁਣ ਗਾਂਹ ਕੋਈ ਸੰਘਰਸ਼ ਤਿੱਖਾ ਕਰੋਗੇ ਕਿ ਸ਼ਾਂਤਮਈ ਚੱਲੇਗਾ ਜੇ
ਨਹੀਂ ਵੇਖੋ ਹਰਪਾਲ ਜੀ, ਇਹ ਤਾਂ ਹੋਰ 10 ਦਿਨ 20 ਦਿਨ ਵੇਖਾਂਗੇ, ਹੋਰ ਨਹੀਂ ਤਾਂ ਸੰਘਰਸ਼ ਸੰਯੁਕਤ ਮੋਰਚੇ ਦੀਆਂ ਬਾਕੀ ਵੀ ਜਥੇਬੰਦੀਆਂ ਨਾਲ ਲਾ ਕੇ ਸੰਘਰਸ਼ ਨੂੰ ਤਿੱਖਾ ਕੀਤਾ ਜਾਵੇਗਾ।
2-4 ਸਾਲ ਹੋਰ?